ਜੀ ਸਤਿ ਸ਼੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਓ ਬੱਲੇ, ਮੇਰੇ ਪੁੱਤਰੀ ਟੋਰ ਵੇ ਹੋਏ ਸੋਹਣਿਆ ਜਿਹਾ। ਚਲੋ ਤੇ ਹੁਣ ਆਪਣੀ ਤਿਆਰੀ ਹੋ ਗਈ ਆ, ਅਸੀਂ ਜਾ ਰਹੇ ਹਾਂ ਘਰੇ। ਉਧਰ ਮੰਮੀ ਹੁਣੀ ਨਾਲੇ ਠੀਕ ਨਹੀਂ, ਕਹਿੰਦੀ ਕਹਿੰਦੀ ਪਤਾ ਲੈਣ ਜਾਣਾ ਵਾ, ਤੇ ਨਾਲੇ ਉਸ ਦਿਨ ਪਾਰਸਲ ਆਏ ਸੀ, ਕੁਛ ਗਿਫਟ ਆਏ ਸੀ ਹਰਗੁਣ ਵਾਸਤੇ, ਦੀਪ ਵਾਸਤੇ, ਤੇ ਮੈਂ ਕਿਹਾ ਚਲੋ ਦੇ ਆਉਂਦੇ ਜਾ ਕੇ ਉਹਨਾਂ ਦੇ ਪਾਰਸਲ ਜਿਹੜੇ ਉਹਨਾਂ ਦੇ ਆਏ ਆ, ਤੇ ਉਹ ਉਹਨਾਂ ਨੂੰ ਦੇ ਆਉਂਦੇ ਆ। ਚੱਲੀਏ ਫਿਰ।
ਚਲੋ ਜੀ।
ਫਤਿਹ, ਫਤਿਹ, ਹਰ ਫਤਿਹ ਐਨੂੰ
ਅਤੇ ਨਾਰਾਜ਼ ਆ। ਤੁਹਾਡੇ ਨਾਲ ਨਾਰਾਜ਼, ਕਹਿੰਦੇ ਪਾਪਾ ਨੇ ਅੱਜ ਚੁੱਕਿਆ ਨੀ ਮੈਨੂੰ।
ਲੈ ਲੈ ਲਿਓ ਮੇਰਾ ਬਾਊ ਸੋਹਣਾ। ਕਹਿੰਦੇ ਆ ਬਾਊ, ਓਏ ਓਏ, ਕਿੰਨੀਆਂ ਸੋਹਣੀਆਂ ਸੋਹਣੀਆਂ ਡਿਸ਼ਾਂ ਪਈਆਂ ਅੱਜ। ਹੈਂ ਹੈਂ, ਚਲੀਏ, ਚਲੋ ਚਲੋ ਚਲੋ
ਰੋਣ ਡਿਆ ਪਿਆ। ਚਲੋ ਚਲੋ, ਚਲੀਏ ਚਲੀਏ। ਉਹਨੂੰ ਕਾਹਲੀ ਆ ਕਿ ਨਾਨੀ ਘਰ ਛੇਤੀ ਚੱਲੋ, ਟਾਈਮ ਹੋਣ ਡਿਆ।
ਚਲੀਏ ਫਿਰ, ਚਲੀਏ ਸੋਹਣਿਆ। ਓਏ ਓਏ, ਜਿਹੜੇ ਗਿਫਟ ਸੀ, ਗਿਫਟ ਤੁਹਾਨੂੰ ਤੁਸੀਂ ਉਸ ਦਿਨ ਦੇਖੇ ਹੋਣੇ ਹੋਗੇ। ਆਹ ਗਿਫਟ ਹੀ ਮਤਲਬ ਆਇਆ, ਇੱਕ ਆ ਸ਼ਾਲ ਆਇਆ ਤੇ ਇੱਕ ਆ ਸੂਟ ਤੇ ਇੱਕ ਆ ਬੈਗ ਵਾ। ਬਸ ਇਹ ਤਿੰਨ ਗਿਫਟ ਸੀ ਉਹਨਾਂ ਦੇ ਦੇਣ ਵਾਲੇ। ਆਹ ਸ਼ਾਲ ਮੰਮੀ ਹੋਣਾ ਦਾ ਵਾ ਤੇ ਆਹ ਸੰਦੀਪ ਦਾ ਸੂਟ ਵਾ ਤੇ ਆਹ ਬਾਕੀ ਹਰਗੁਣ ਵਾਸਤੇ ਬੈਗ ਭੇਜਿਆ ਭੈਣ ਨੇ ਬਾਹਰੋਂ।
ਆ ਮੈਂ ਆਪਣਾ ਨਾਂ ਕਰਾਂ।
ਆਹ ਉਹਨਾਂ ਤਿੰਨਾਂ ਵਾਸਤੇ ਆ, ਹਰਗੁਣ ਵਾਸਤੇ, ਮੰਮੀ ਵਾਸਤੇ ਤੇ ਸੰਦੀਪ ਵਾਸਤੇ।
ਆਹ ਦੋਵੇਂ ਇੱਕ ਚ ਪਾ ਦੇ।
ਤੇ ਇਹਦੇ ਹਰ ਫਤਿਹ ਹੋ ਕੇ ਰੈਡੀ ਬੈਠਾ। ਚਲੋ ਬਾਅਦ ਵਿੱਚ ਤੇ ਚੱਲੀਏ ਆਪਾਂ। ਟਾਈਮ ਹੋ ਗਿਆ ਵੇਖੋ ਛੇ ਵਜੇ ਦਾ। ਆਪੇ ਕਰੋ ਟੌਰ ਚੈੱਕ। ਸ਼ੀਸ਼ਾ ਬੜਾ ਖਰਾਬ। ਚਲ।
ਮੇਰੀ ਪਾਰੂ ਵੇ ਕਿੱਧਰ ਨੂੰ ਦੇਖਦੀ ਹੈ ਨੀ ਸੋਹਣੀ ਜਿਹੀ ਕਿਤੇ। ਪੁੱਤ ਕਿੱਥੇ ਚੱਲਿਆ ਵਾ? ਕਿੱਥੇ ਚੱਲਿਆ ਸੀ? ਕਿੱਥੇ ਚੱਲੀ ਸੀ ਸੋਹਣੀ? ਇੱਧਰ ਬਾਰਿਸ਼ ਦੇਖੋ, ਬਹੁਤ ਜ਼ਿਆਦਾ ਆਂਦੀ ਪਈ ਬਾਰਿਸ਼। ਮੇਰੀ ਪਾਰੂ ਵੇ ਕਿੱਧਰ ਨੂੰ ਦੇਖਦੀ ਹੈ ਨੀ ਸੋਹਣੀ ਜਿਹੀ ਕਿਤੇ। ਪੁੱਤ ਕਿੱਥੇ ਚੱਲਿਆ ਵਾ? ਕਿੱਥੇ ਚੱਲਿਆ ਸੀ? ਕਿੱਥੇ ਚੱਲੀ ਸੀ ਸੋਹਣੀ? ਇੱਧਰ ਬਾਰਿਸ਼ ਦੇਖੋ, ਬਹੁਤ ਜ਼ਿਆਦਾ ਆਂਦੀ ਪਈ ਬਾਰਿਸ਼, ਕਿਉਂਕਿ ਮੰਮੀ ਠੀਕ ਨਹੀਂ ਹੈਗੇ ਸੀ ਤੇ ਉਹਨਾਂ ਦਾ ਪਤਾ ਲੈਣ ਚੱਲੇ ਆ।
ਨਾਲੇ ਜਿਹੜੇ ਗਿਫਟ ਆਏ ਸੀ ਦੋ, ਉਹ ਦੇਣੇ।
ਨਾਲੇ ਗਿਫਟ ਆਏ ਸੀ ਉਹਨਾਂ ਵਾਸਤੇ, ਮੇਨ ਕਿ ਹਰਗੁਣ ਵਾਸਤੇ, ਸੰਦੀਪ ਵਾਸਤੇ ਤੇ ਮੰਮਾ ਵਾਸਤੇ।
ਲੈ ਵੀ ਬਾਰਿਸ਼ ਬਹੁਤ ਹੋਣ ਡਈ ਆ, ਪਹੁੰਚ ਗਏ ਸੀ ਘਰ। ਹਾਂਜੀ,
ਤੇਰੀ ਉਹ ਲੈ ਦੋ ਵਜੇ ਤਾਂ ਮੈਂ ਰੋਣ ਡਿਆ ਭਾਈ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਕੀ ਹਾਲ, ਕੀ ਹਾਲ ਚਾਲ? ਠੀਕ ਠਾਕ।
ਵਧੀਆ ਵਧੀਆ, ਤੁਸੀਂ ਸੁਣਾਓ ਦੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਹਾਲ ਜੀ? ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ। ਕੀ ਹਾਲ ਪੁੱਤ? ਠੀਕ ਆ?
ਸੋਹਣਾ ਸੂਟ ਪਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕੀ ਹਾਲ ਹੈ? ਠੀਕ ਠਾਕ?
ਹੋਰ ਜੀ ਸਾਹਿਬ ਜੀ, ਠੀਕ ਠਾਕ?
ਵਧੀਆ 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 ਵਧੀਆ।
ਨਹੀਂ, ਸੋਹਣਾ ਸੂਟ ਪਾ ਕੇ ਕਾਕਾ
ਹਾਂ, ਸਤਿ ਸ਼੍ਰੀ ਅਕਾਲ ਕੀਤੀ ਪੱਪੂ ਨੂੰ।
ਕੀਤੀ ਕੀਤੀ ਸਤਿ ਸ਼੍ਰੀ ਅਕਾਲ।
ਚੱਲ ਤੂੰ ਵੀ ਪੱਪੂ ਨੂੰ ਸਤਿ ਸ਼੍ਰੀ ਅਕਾਲ ਕਰ।
ਕੋਈ ਕਰਦਾ ਹੀ ਲਾਲ ਜਿਹਾ ਨੂੰ।
ਬੋਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਾਕਾ ਹੀ ਕਾਕਾ।
ਵਾਹਿਗੁਰੂ। ਸੋਹਣਾ ਵੀਰ
ਹਾਂ।
ਪਾਰੀ ਕਰ ਲੈਂਦਾ।
ਯਾਰ ਮੀਂਹ ਬੜਾ ਪੈਣ ਡਿਆ ਯਾਰ ਬਾਹਰ।
ਆ ਮੈਂ ਫੜਨਾ ਕੰਮ ਬਾਬਾ ਭਾਰਾ ਲੱਗਣ ਡਿਆ।
ਨਹੀਂ, ਕੋਈ ਗੱਲ ਨਹੀਂ, ਇੱਥੇ ਰੱਖ ਦੇ, ਚਲ ਇੱਥੇ ਰੱਖ ਦੇ, ਇੱਥੇ ਰੱਖ ਦੇ। ਡੱਬਾ ਦੇ ਨਾਲ ਚੁੱਕਣਾ ਪੈਂਦਾ ਯਾਰ ਨਿੱਕੇ ਦਾ।
ਆ ਯਾਰ ਲੀਕ ਜਿਹਾ ਹੁੰਦਾ ਇਸ ਪਾਣੀ ਮੈਂ ਉਹ ਰੱਖੀ ਆ ਵੀ ਥੱਲੇ।
ਆ ਕੀ ਹੋਣ ਡਿਆ?
ਉਹ ਪਾਣੀ, ਉਹ ਪੈਪ ਨੀ ਜਿਹੜੀ ਬਲੈਕ, ਉਹਦੇ ਨਾਲ ਨਾਲ ਸਿਮ ਕੇ ਪਾਣੀ ਆਉਣ ਡਿਆ ਪਛਾਣ ਨੂੰ ਉੱਤੋਂ।
ਆਹੋ, ਅੱਛਾ ਅੱਛਾ,
ਭੂਆ ਨੂੰ ਮੱਖੀ ਪਾ ਦੇ, ਭੂਆ ਦੇ।
ਲਾ ਦੇਣਾ ਸੀ ਕੁਛ ਇਹਦੇ ਅੱਗੇ। ਇਹ ਕਹਿੰਦੀ ਪੈ ਇਹਦੇ ਪਾਣੀ ਚੱਲਦਾ ਫੇਰ ਆਉਣਾ ਚਾਹੀਦਾ।
ਉਹ ਨਹੀਂ ਨਹੀਂ ਭਾਜੀ, ਉਹਦੇ ਨਾਲ ਨਾਲ ਤੇ ਬਾਰਿਸ਼ ਦਾ ਉਹਦੇ ਨਾਲ ਨਾਲ ਸਿਮ ਕੇ ਆਉਣ ਡਿਆ ਨਾ।
ਅੱਛਾ, ਉੱਤੋਂ ਦੀ ਆਉਣ ਡਿਆ, ਉੱਤੋਂ ਦੀ। ਤੇ ਨਾਲ ਲਾ ਦੇਣੀ ਕੋਈ ਚੀਜ਼ ਉਹਦੇ।
ਯਾਰ ਹੁਣ ਤੁਸੀਂ ਲਾਓਗੇ ਨਾ ਕੋਈ ਤਾਂ ਹੀ ਸੱਦਿਆ।
ਚਲੋ ਠੀਕ।
ਉਧਰ ਵੇਖੋ, ਅੱਜ ਜੱਫੀ ਨੀ ਪਾਉਣ ਡਈ ਮੈਨੂੰ।
ਜਾ ਭੂਆ ਨੂੰ ਪਾ ਦੋ, ਭੂਆ
ਦੇ ਦੋ ਕੁਛ।
ਗੱਡੀ ਚਲਾ।
ਕਹਿੰਦੀ ਪਾ ਦੋ, ਬੱਚੀ ਪਾ ਦੋ। ਭੂਆ ਕਹਿੰਦੀ ਆ ਗਏ, ਪਾ ਦੇ, ਬੱਚੀ ਪਾ ਗਏ।
ਨਹੀਂ, ਦੂਜਾ ਹੀ ਦੇ ਦੋ ਮੈਂ।
ਲੈ ਮੈਂ ਪਰਸੇ।
ਹੋਰ ਹਰਗੁਣ, ਠੀਕ ਠਾਕ?
ਉਹਨੂੰ ਮੋ- ਉਹਨੂੰ ਮੋਤੀ ਲੱਭ ਗਈ,
ਹੈ
ਉਹਨੂੰ ਮੋਤੀ ਲੱਭ ਗਈ।
ਚਲੋ,
ਇਹ ਮੋਤੀ ਲਵੇ ਬਿੰਦੀ, ਉਹ ਆਪਣੇ ਅਸਲ ਵਿੱਚ ਬਿੰਦੀ ਆ, ਸਹੀ ਗੱਲ ਨਹੀਂ ਬੈਠ ਜੀ।
ਹੋਰ ਤੁਸੀਂ ਸੁਣਾਓ, ਕੀ ਹਾਲ ਤੁਹਾਡੀ ਸਿਹਤ ਦਾ? ਠੀਕ ਠਾਕ ਮੰਮੀ?
ਹਾਂ।
ਚਲੋ ਵਧੀਆ ਚਾਹੀਦਾ।
ਹੋਰ ਸੁਣਾਓ ਮੰਮੀ, ਕਿੱਦਾਂ ਹੁਣ ਠੀਕ ਸਿਹਤ?
ਲੋ ਕਰਦੀ ਲੈ, ਮੈਂ ਲੋ ਕਰਤੀ, ਵੇਖ ਲੋ।
ਕੱਲ ਕਹਿਣ ਦੇ ਲਿਆਂਦੀ ਦਵਾਈ ਦਵਾਈ?
ਠੀਕ ਆ ਦਵਾਈ ਕਾਦੀ।
ਚਲੋ
ਵੇਖੋ ਨਿੱਕਰ ਵੇ ਪਾਈ ਉਹਨੂੰ, ਬੜਾ ਰੋਇਆ ਉਹ ਤਣੀ ਨੂੰ ਬੜੀ।
ਨਿੱਕਰ ਕਦੀ ਹੁਣ ਬੜਾ ਪਲਾਜੋ ਹੀ ਹੈਗੇ, ਨੀਵਾਂ ਬੜਾ ਕੰਮ ਤੇ।
ਉਹ ਬੜਾ ਵਧੀਆ ਜਗਣ ਡਿਆ ਨਾ ਲੈਂਪ ਜਿਹਾ ਹਨਾ।
ਲਓ ਜੀ, ਉਹਦੇ ਵਿੱਚ ਆ ਜੇ ਤੁਸੀਂ ਮੰਨਦੇ ਨਹੀਂ ਨਾ, ਆ ਹੀ ਲਿਆਂਦੀ ਆ ਐਵੇਂ ਆ
ਉਹ ਵੀ ਮਹੀਨਾ ਕਿ ਚੱਲਣਾ ਮੁੜ ਕੇ ਬਸ।
ਸਮੈਲ ਸਮੈਲ ਆਉਣ ਡਈ, ਸਮੈਲ ਤੇ ਆਉਂਦੀ ਨਹੀਂ ਕੋਈ।
ਵੇ, ਇੱਧਰ ਵੇਖ, ਆ ਵੇਖੋ, ਆ ਫਰੈਗਨੈਂਸ ਉਹ ਪਾਇਆ ਹੀ ਆ
ਮੈਂ ਕਿਹਾ ਉਹ ਵੀ ਮਹੀਨਾ ਕਿ
ਹੈਂ?
ਹੁਣੇ।
ਚੱਲਣਾ ਮੁੜ ਕੇ ਬਸ।
ਆ ਵੀ ਮੰਗਵਾਈ ਵੀਰ ਮਸ਼ਕੂਰ, ਆ ਵੇਖੋ, ਇਹ ਸਪੈਸ਼ਲ ਹੁੰਦਾ ਵਾ।
ਅੱਛਾ,
ਪਹਿਲਾਂ ਭਾਜੀ ਹਾਸੇ ਵਾਲੀ ਗੱਲ ਸੁਣਿਆ, ਵੇਖੋ, ਪਹਿਲਾਂ ਮੈਂ ਨਾ ਆ ਵੀ ਆ ਲੈ ਕੇ ਆਇਆ।
ਆਹੋ।
ਓਏ ਇਹ ਤੇ ਭਰਾਵਾ ਜਿੱਦਾਂ ਕੁੱਤੇ ਬਾਰੇ ਸਮੈਲ ਆਉਂਦੀ, ਬਹੁਤ ਮਾੜੀ ਸਮੈਲ ਆ।
ਹੂੰ।
ਇਹ ਇਹ ਇਹਦੀ ਨਾ ਵੀ ਆਪਣਾ ਫਰੈਗਨੈਂਸ ਬਹੁਤ ਵਧੀਆ ਹੋਣੀ। ਵੇਖੋ ਜੇ ਪਾਇਆ ਹੀ ਨਹੀਂ।
ਤੇ ਪਾਉਣੀ ਸੀ ਵਿੱਚ, ਸਮੈਲ ਤੇ ਆਉਂਦੀ ਡੇ।
ਗਰਮੀ ਉੱਤੋਂ ਉੱਤੋਂ ਗਰਮੀ
ਇਹ ਉੱਚੀ ਜਗ੍ਹਾ ਲਾ ਛੱਡਣਾ ਯਾਰ ਕਿਤੇ, ਮੇਰੀ ਕੁੜੀ ਨਾਲ ਹੱਥ ਪਾਉਣ ਪੈਣਾ। ਜੇ ਉੱਪਰ ਜੀ, ਉੱਪਰ ਹੀ ਜਗ੍ਹਾ ਲਾ ਛੱਡ ਕਿਤੇ ਉੱਪਰ ਜਿੱਥੇ
ਗਰਮ ਹੋ ਜਾਂਦਾ ਨਾ।
ਹੋਰ ਕਿੱਦਾਂ
ਫਰੈਗਨੈਂਸ।
ਉੱਪਰ ਛੱਤ ਨਾ ਲਾਈਏ, ਮੇਰਾ ਦਾ ਝਰੀ ਮਰਵਾ।
ਸਿਹਤ ਠੀਕ? ਸਤਿ ਸ੍ਰੀ ਅਕਾਲ। ਟੈਡੀ ਬੀਅਰ ਭੇਜ ਗਏ ਹੋਣੇ ਉੱਥੇ।
ਪੱਖਾ ਜਾ ਕੇ ਕੀ ਕਰਦੇ ਜੀ?
ਮੈਂ ਇਹਨੂੰ ਆਖਿਆ, ਮੈਂ ਕਿਹਾ ਸਾਡਾ ਟਾਈਮ ਨਾ, ਮੈਂ ਕਿਹਾ ਤੁਸੀਂ ਦੋਵੇਂ ਜਣੇ ਸੰਦੀਪ ਤੇ ਤੂੰ ਚੱਲ ਜਾ ਕਰ।
ਇਹ ਕਹਿੰਦੇ ਆ, ਕਹਿੰਦੇ ਤੁਸੀਂ ਤੇ ਸਕੂਟਰੀ ਦੀ ਜਾਂਚ ਤੇ ਇਹਨਾਂ ਨੂੰ ਆ ਜਾਏ ਤੁਰੀਆਂ ਰਹਿਣ।
ਜਦੋਂ ਮੈਂ ਕਿਹਾ ਚੱਲ ਆਟੋ ਤੇ ਚੱਲ ਜਾ ਕਰੋ, ਜਾਣਾ ਤੁਸੀਂ ਤੇ ਹਨਾ ਹਨਾ ਓਏ ਕੀ ਨਾ ਦੀਪੂ।
ਆ ਆਟੋ ਊਟੋ ਤੇ ਚੱਲ ਜਾਓ, ਵਧੀਆ ਗੱਲ ਮਾੜਾ ਜਿਹਾ।
ਫਿਰ ਤੇ ਸੰਦੀਪ ਆਪਾਂ ਪੁੱਛੀਏ ਨਾ ਦੋਵਾਂ ਨੂੰ, ਸਾਰਿਆਂ ਨੂੰ ਆ ਤੁਰੀਆਂ ਰਹੀਏ।
ਨਹੀਂ ਆ ਸੰਦੀਪ ਦੀ ਜਾਚ ਆ।
ਹੁਣ ਤੇ ਲੱਗ ਗਏ, ਹੁਣ ਤੇ ਆਟੋ ਬੰਦਾ ਫੜ ਕੇ ਤੇ ਚੱਲ ਆਹੋ ਜਾ ਚ
ਸੰਦੀਪ ਨੇ ਚੱਲ ਸਕੂਟਰੀ ਤੇ ਮਾਰ ਕੇ ਕਿਸੇ ਕੋਲ ਨੇ ਲੈਣ ਆ ਜਾ ਕਰਨਾ।
ਕੀ ਆਟੋ ਦੀ? ਆਟੋ ਨਹੀਂ, ਆਟੋ ਦੀ ਜਾਂਚ ਸੰਦੀਪ ਨੂੰ ਆਟੋ ਦੀ।
ਇਹ ਸਿੱਧੀ ਰੇਲ ਦੇ ਲੈਣ ਚਾੜ ਦਿੰਦੀ ਗੱਡੀ।
ਕਾਕੇ ਦੇ ਸਿਰ ਮੂੰਹ ਤੇ ਸੁੱਟਿਆ ਕਰੇ ਤਾਂ ਰੋਇਆ।
ਪਏ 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 ਆ, ਹੁਣ ਬਾਹਰ ਨਹੀਂ ਨਿਕਲੇ ਜਦੋਂ ਉਦੋਂ ਪਏ ਨਾ, ਤਾਂ ਕਰਕੇ ਥੋੜਾ ਰੋਇਆ।
ਤਾਂ ਰੋਇਆ ਹਨਾ ਇੱਕਦਮ।
ਮੈਂ ਇਹਨਾਂ ਨੂੰ ਕਹਿਣ ਨੀ, ਮੈਨੂੰ ਨੀ ਪਤਾ ਬਾਹਰ ਮੀਂਹ ਪੈਣ ਡਿਆ, ਮੈਂ ਕਿਹਾ ਵੇਖ।
ਕੁਛ ਨੀ, ਅੱਜ ਉਹਨੂੰ ਇੰਨੀ ਸਿਰ ਜਾਮੇ ਲਏ ਵੇਖਿਆ ਸੀ ਬੜੇ ਕਲਰਫੁਲ
ਪਾਰਟੀ ਕਾਹਦੀ ਕਹਿੰਦੇ?
ਪਾਰਟੀ ਪਾਉਣੀ ਡੈਡੀ ਵੱਲ
ਕਾਹਦੀ?
ਚਾਰ ਕੁੜੀ ਚਾਰ।
ਚਾਰ ਕੁੜਤੇ ਜਾਮੇ ਸਮਾ ਤੇ।
ਸਿਰ ਗਏ ਹੋਰ ਸਮਾਂ ਤੇ ਪਰ ਵਿਖਾਉਂਦੇ ਤੁਹਾਨੂੰ ਠਹਿਰ ਕੇ ਉਹ ਮੰਮੀ ਰੱਖੇ
ਚਲੋ ਵਧੀਆ।
ਪਾਏ ਨੀ
ਉਹ ਤਾਂ ਰੱਖੇ ਭਰਾਵਾ, ਇਹ ਉਹ ਪਲਾਟ ਚ ਪਾ ਕੇ ਚੱਲ ਜਾਂਦੇ ਆ। ਮੰਮੀ ਨੇ ਨਾ ਰੱਖ ਕੇ ਨਾ ਜਿੰਦਾ ਲਾਤਾ ਹੈ। ਮੈਂ ਸਹੀ ਗੱਲ ਜਵਾਨ ਨਾ ਨਵਾਂ ਕੁੜਤਾ ਮੈਂ ਪਾਈ ਮੰਮੀ ਮੰਮੀ ਕਹੋ ਇਦਾਂ ਕਰ ਤੈਨੂੰ ਇਹਨੂੰ ਕਹਾ ਜਿਹੜਾ ਆਹ ਖਾਕੀ ਮੰਮੀ ਨੂੰ, ਉਹ ਖਾਕੀ ਕਹਿਣ ਸਕਾਈ ਬਲੂ ਮੰਮੀ ਨੂੰ ਪਸੰਦ ਨਹੀਂ ਆ। ਮੰਮੀ ਨੇ ਵਿਚਾਰੇ ਨੂੰ ਕਹਾ ਜਾ ਇਹ ਪਲਾਟ ਚ ਪਾ ਕੇ ਲੈ ਜਾ। ਬਾਕੀ ਸਾਰੇ ਸੋਹਣੇ, ਇੱਕ ਗੋਲਡਨ ਆ, ਇੱਕ ਤਾਂਬਾ ਕਲਰ ਆ, ਇੱਕ ਬਲੈਕ ਆ ਤੇ ਇੱਕ ਸਕਾਈ ਬਲੂ।
ਨਹੀਂ ਵਧੀਆ ਵਧੀਆ।
ਤੇ ਪਾ ਪੂ ਲੈਣੇ ਸੀ ਘਰੇ, ਹਾਂ ਹੰਡਾ ਲੈਣੇ ਸੀ।
ਉਹ ਜਈ ਜਈ ਸਾਹਿਬ ਨੂੰ ਪੁੱਛ। ਹਾਂਜੀ, ਹੋਰ ਕਹਿੰਦਾ ਮਿਲੇ ਨਾ ਮਿਲੇ।
ਉਹ ਬੱਲੇ ਬੱਲੇ,
ਸਤਿ ਸਤਿ ਸ੍ਰੀ ਅਕਾਲ ਜੀ। ਉਰਾਂ ਆ ਜਾ, ਇਧਰ ਆ ਜਾ ਉਰਾਂ।
ਕਪੂਰ ਦੇ ਦੇ ਚੀਜ਼ੀ।
ਗੋਲ ਗੋਲ ਜੇ ਲਾਲ ਟਮਾਟਰ। ਹਰਗੁਣ ਕਿਦਾਂ ਆ ਟਮਾਟਰ ਬਣ ਮੋਟਾ ਵਾਧੂ ਵਾਧੂ ਨਾ ਤਾ ਕਹਿੰਦਾ ਨਹੀਂ ਕੀਤੀ ਹਰਗੁਣ ਦੱਸ ਦੇ ਕਿਆ
ਨਹਾਉਣ ਡੇ ਸੀ ਮੀਂਹ 'ਚ। ਹਾਂ, ਮੀਂਹ ਤੇ ਸਵੇਰ ਦਾ ਹੀ ਆਉਣ ਡਿਆ, ਹਟਣ ਨਹੀਂ ਡਿਆ ਨਾ ਮੀਂਹ, ਝੜੀ ਲੱਗੀ ਸਵੇਰ।
ਹਰਗੁਣ ਕੋਈ ਨਾ ਕਹੋ ਮੈਂ ਨਹੀਂ ਨਹੀਂ ਕੀਤੀ।
ਇੱਧਰ ਆ।
ਜਿਨ੍ਹਾਂ ਦੇ ਬਾਲਿਆਂ ਵਾਲੀਆਂ ਛੱਤਾਂ ਉਹਨਾਂ ਦੀਆਂ ਚੋਂਦੇ ਵਿਚਾਰਿਆਂ ਦੇ, ਉਹਨਾਂ ਦੇ ਭੰਨ ਦਿੱਤਾ।
ਹਾਂਜੀ ਹਾਂਜੀ, ਜਿੰਨਾ ਨਹੀਂ ਹਾਂਜੀ ਲੈਂਟਰ ਹੈਗਾ ਕਈ
ਅਸੀਂ ਪੇਂਟ ਮਾਰੀ ਮਗਰੋਂ ਹੋਣਾ ਤੇ ਉੱਤੋਂ ਦੀ ਰੂੜੀ ਤੋਂ ਮਿੱਟੀ ਹਟਾ ਹਟਾ ਕੇ ਭੰਨ ਕਦੀ ਸੱਟਣਾ ਤੇ ਸੁੱਕੀ ਲੱਭਣੀ ਨਾ।
ਉਹ ਪਾਣੀ ਬੈਗ ਤੇ ਨਹੀਂ ਜਾਣਾ।
ਸਹੀ ਗੱਲ ਆ ਕਿ
ਕਈਆਂ ਦਾ ਔਖਾ, ਮਿੱਟੀ ਮੁੱਟੀ ਵਿਚਾਰੇ ਫਿਰ ਮੀਂਹ 'ਚ ਪਾਉਣੀ ਪੈਂਦੀ ਆ।
ਘਰੇ ਅਸੀਂ ਘਰੇ ਟੋਇਆ ਮਾਰ ਲੈਂਦੇ ਨੇ ਮੁੜ ਕੇ ਘਰੇ ਹੀ।
ਆਹੋ ਇੱਦਾਂ ਇੱਦਾਂ।
ਆ ਘਰੇ ਘਰੇ ਟੋਇਆ ਮਾਰ ਕੇ ਨਾ ਫੇਰ ਕੋਠਿਆਂ ਤੇ ਮਿੱਟੀ ਪਾਉਣੀ ਕਿ ਹੁਣ।
ਕਿਉਂਕਿ ਸੁੱਕੀ ਲੱਭਣੀ ਨਾ
ਨਹੀਂ ਮੇਚ ਰਹਿਣ ਦੇ
ਹਾਂਜੀ ਹਾਂਜੀ,
ਤੇ ਫਿਰ ਘਰੇ ਟੋਇਆ ਮਾਰ ਕੇ ਤੇ ਉੱਥੇ ਆਖਣਾ ਵਿਹੜੇ ਚ ਪਾ ਦੋ
ਇੱਥੇ ਇੱਥੇ ਰੱਖ ਦੇ, ਮੇਚ ਰਹਿਣ ਦੇ, ਮੇਚ ਰਹਿਣ ਦੇ।
ਹੈਂ, ਉੱਥੇ ਗਾਂਹ ਕਰ ਲਓ ਕੁਰਸੀ।
ਤੇ ਸਾਹ ਸੁੱਕੇ ਹੋਣੇ ਰਾਤ ਕੇ ਵੀ ਨੌ ਨੌ ਦਸ ਦਸ ਵਜੇ ਕੋਠੇ ਚੜੇ ਹੋਣਾ।
ਉਹ ਕੋਈ
ਆਹੋ, ਮੀਂਹ ਬਹੁਤ।
ਸਹੀ ਗੱਲ।
ਮਿੱਟੀ ਮਾਰ ਜਿੱਦਾਂ
ਕਦੀ ਗਾਈ ਵਾਲੇ ਕਮਰੇ 'ਚ ਵੀ ਇੱਕ ਟੱਟੀ ਜੀ ਸਾਰੀ ਨਿਕਲ ਗਈ।
ਆਹੋ ਏਦਾਂ ਉਹ ਤੂੜੀ ਵਾਲੇ ਚੋਈ ਜਾਣੇ ਡੰਗਰਾਂ ਸਭ ਇਦਾਂ ਹੀ ਹਨਾ।
ਡੈਡੀ ਜੀ ਨੂੰ ਡਕਾਰ ਦਵਾ ਦਿਓ
ਸਾਰਾ ਹੀ ਪਰਨਾਲੇ ਦਾ ਪਾਣੀ ਨਾ ਦੋਵਾਂ ਤਿੰਨਾਂ ਕੋਠਿਆਂ ਦਾ ਉਹਦੇ ਵਿੱਚ ਗਾਈਆਂ ਵਾਲੇ ਕਮਰੇ ਤੋਂ ਆਉਂਦਾ।
ਗੱਲ ਨਾ ਲਾ ਕੇ ਵੇਖ ਵੇ।
ਪਹਿਲਾਂ ਪਰਨਾਲੇ ਵੀ ਵੇਖੇ ਹੋਣੇ ਜਿਵੇਂ ਉਹ ਨਾਲ ਹੀ ਕੰਧ ਦੇ ਨਾਲ ਹੀ ਬਣੇ ਹੁੰਦੇ ਇਦਾਂ ਵਟੀਰੀ ਜਿਹੀ ਬੰਨ੍ਹ ਕੇ ਨਾ ਉਹਨਾਂ ਨੇ ਨਾਲ ਹੀ ਲੰਮ- ਬਨੇਰੇ ਜਿਵੇਂ ਪੈਪ ਨਹੀਂ ਪਾਇਆ ਹੁੰਦਾ ਸੀ,
ਆਹੋ। ਉਹ
ਆਹ
ਉੱਤੋਂ ਸਿੱਧਾ ਹੀ ਪਾਣੀ ਆਇਆ ਆਉਂਦਾ ਹੁੰਦਾ ਸੀ।
ਪੈਪ ਹੁਣ।
ਵੀ ਵੇਖੀ ਉਹ ਵਟੀਰੀ ਦੋਲੇ ਵਟੀਰੀ ਬਣਾਈ ਹੁੰਦੀ ਹੈ ਨਾ।
ਆਹੋ, ਉਹ ਉਹ ਵੇਖਣ ਵੀ ਟੀਰੀ ਜੀ ਬੰਨੀ ਹੁੰਦੀ। ਆਹੋ, ਹੁਣ ਉਹ ਵੀ ਫਟੀਰੀਆਂ ਵਾਲੇ ਬਸ ਹੈ ਨਹੀਂ, ਹੈ ਨਹੀਂ ਨਹੀਂ ਹੁਣ।
ਖਤਮ ਹੋ ਗਏ।
ਬਣ ਗਿਆ।
ਮੈਂ ਮੈਂ ਤੁਹਾਡੇ ਮੋਢੇ ਤੇ ਦੁੱਧ ਕੱਢਤਾ ਹੋਵੇ।
ਇਹ
ਆਹੋ ਆਹੋ, ਯਾਰ ਲਵੇਟਦਾ ਹੀ।
ਹਾਂ।
ਡਕਾਰ ਹੀ ਉਦਾਂ ਉਹਨੇ ਮਾਰਿਆ। ਚੱਲ ਚੱਲ ਚੱਲ, ਉਹ ਚੱਲ ਭਾਈ ਮਾਰ ਲਿਆ ਇੱਕ ਡਕਾਰ ਹੋਰ ਮਾਰ ਲਓ।
ਉਹ
ਚੱਲ। ਵਾਹਿਗੁਰੂ ਵਾਹਿਗੁਰੂ
ਚਲੋ ਇੱਧਰ
ਜ਼ੋਰ ਹੋਣਾ ਦੇਖਦੇ ਹੋ ਕੀ ਹੋਇਆ ਪੰਜ ਮਿੰਟ ਤੱਕ।
ਵਾਹਿਗੁਰੂ
ਖਾਣੀ ਖਾਣੀ ਚੀਜ਼ੀ।
ਇਹ ਚੱਲ ਰਹੀ ਆ ਬਾਬਾ ਜੀ ਦੀ ਬਾਣੀ।
ਆਹ ਗੁਣ ਮੇਰੀ ਪਤਾ ਕੀ ਕਰਦੀ ਆ?
ਹੂੰ
ਵਾਹਿਗੁਰੂ।
ਜਿਹੜੀ ਚੀਜ਼ ਇਹ ਦਿਲ ਨਾ ਨਾ ਕਰੇ ਆ, ਮੈਨੂੰ ਚਾਰੀ ਜਣੀਆਂ ਨੇ ਮੁੜ ਕੇ ਲਿਆ ਲਿਆ ਉਧਰੋਂ।
ਆਹ ਮੱਠੀ ਕਿ ਮੇਰੇ ਕੱਢ
ਹਾਂ
ਆਹਾਂ ਕਿਉਂ ਰੱਖ
ਹੈਂ?
ਪਾ ਦੂੰ ਮੱਠੀ ਲੈਣੀ ਆ ਮੱਠੀ
ਚੀਜੀ ਖਾ ਲੈਣੀ ਚੀਜੀ।
ਹੈਂ।
ਲੈ ਵੀ ਚਾਹ ਆ ਗਈ ਇੱਧਰ, ਚਾਹ ਪੀ
ਮੱਠੀ ਖਾਓ।
ਨਾਲ ਚਾਹ ਦੇ ਨਾਲ ਕੀ ਆਇਆ ਭਲਾ?
ਲਓ। ਕੀ ਆਇਆ?
ਦੱਸੋ।
ਕੀ ਆਇਆ ਚਾਹ ਨਾਲ?
ਫੇਵਰੇਟ
ਤੁਸੀਂ ਦੱਸੋ।
ਮੱਠੀ ਆਈ ਆ।
ਮੈਂ ਭਾਜੀ ਦੀ ਫੇਵਰੇਟ ਆ।
ਬਰਫੀ ਆਈ, ਮੱਠੀ ਥੋੜਾ ਆਈ। ਬਰਫੀ ਨੂੰ ਮੱਠੀ ਬਣਾ ਤਾ। ਦਾ ਤਣੀਆਂ ਜੀਆਂ ਚੁੱਭਣ ਡੀਆਂ ਈ ਓ।
ਹਰਗੁਣ, ਚਾਹ ਨਹੀਂ ਪੀਣੀ? ਚਾਹ
ਪਾ ਗਾਂ ਕਰ ਲਓ, ਚੇਅਰ ਗਾਂ ਕਰ ਲਓ।
ਉਹਨਾਂ ਨੇ
ਪੀਓ ਪੀਓ ਪੀਓ, ਚਾਹ ਪੀਂਦੇ ਨਹੀਂ ਹੁਣ।
ਤੇ ਕਹਿੰਦੀ ਆਹ ਪਤਾ ਕੀ ਕਹਿੰਦੀ? ਹਾਸੇ ਵਾਲੀ ਤੁਹਾਨੂੰ ਗੱਲ ਦੱਸਦਾ। ਕਹਿੰਦੀ ਇਹ ਉੱਠੀ ਤੇ ਕਹਿੰਦੀ, ਯਾਰ ਜੀ ਮੈਂ ਨਾ ਕਿਰਾਇਆ ਸਾਨੂੰ ਮਾਰ ਦੇਣਾ ਵਾ ਬੈਟਰੀ ਜਾਂ ਮੈਂ ਮੰਮੀ ਨੂੰ ਲੈ ਕੇ ਨਾ ਸ਼ਾਸਤਰੀ ਨਗਰ ਜਾਣਾ ਸੀ। ਮੈਂ ਇਹਨਾਂ ਦਾ ਪਾਣੀ ਚੜਿਆ ਉਧਰ, ਮੈਂ ਕਿਹਾ ਇਹਨਾਂ ਦਾ ਪਾਣੀ ਚੜਿਆ ਤੇ ਮੈਂ ਕਿਹਾ ਉਧਰ ਉਹ ਤੇ ਆਪ- ਆਪਣੇ ਵਿਚਾਰੇ ਉਹ ਜਿੱਦਾਂ ਆਏ ਆ ਪੈਸੇ ਖਰਚਣ ਤੇ
ਮੈਨੂੰ ਪਤਾ ਨਹੀਂ ਬਾਹਰ ਮੀਂਹ ਆਉਣ। ਕੱਲ
ਉਹ ਤੇ ਉਹ
ਭਾਂਡੇ ਸਾਂਭਦੇ ਹੋਣੇ ਵਿੱਚ।
ਪੂਰੀ ਵੀ ਮਾਸੀ
ਤੂੰ ਨਹੀਂ ਪੀਂਦੀ ਚਾਹ? ਨਹੀਂ ਪੀਣੀ
ਹਰਗੁਣ ਇੱਕ ਉਹ ਕਰਕੇ ਦਿਖਾ ਦਿਓ, ਜਿੱਦਾਂ
ਚਾਹ?
ਪੀਣੀ ਆਈ
ਇੱਧਰ ਵੇਖੀ, ਏਦਾਂ ਕਰਕੇ ਵਿਖਾ ਦਿਓ। ਅਮ, ਭਾਰਿਆ
ਫੜੋ।
ਭਾਰਿਆ ਨਹੀਂ, ਕਿੰਨੇ ਭਾਰਿਆ?
ਬਾਹਰ ਆਈ ਉਹ।
ਫੇਰ ਕਰ ਦੋ, ਫੇਰ ਕਰ ਦੋ, ਏਦਾਂ ਕਰਕੇ।
ਖਾ ਲਓ
ਅਮ
ਹਰਗੁਣ ਵੱਲ ਵੇਖਣ ਡਿਆ ਬਾਊ।
ਮੱਠੀ।
ਦੀਦੀ ਕੀ ਕਰਦੀ ਆ?
ਪੀ ਲਓ ਪੀ ਲਓ ਚਾਹ ਪੀ ਲਓ।
ਦੀਦੀ ਕੀ ਕਰਦੀ ਸੀ? ਆਈ ਦੀਦੀ, ਆਈ ਦੀਦੀ, ਆਈ ਦੀਦੀ, ਨਿੱਕੀ ਨਿੱਕੀ ਦੀਦੀ, ਹਰਗੁਣ ਦੀਦੀ।
ਹਰਗੁਣ
ਉਹਨੂੰ ਲਾਡ ਕਰਦੀ ਆ ਆਪਣੇ ਵੱਲੋਂ। ਉਹ ਵੀ ਤਾਂ ਨੂੰ ਵੇਖਣ ਡਿਆ।
ਫੜ ਫੜ, ਨਾ ਨਾ
ਹਰਗੁਣ ਦੀਦੀ ਨਾ ਪੁੱਤ। ਉਹਨੇ ਕਿਹਾ ਕਿ ਨਾ ਹਰਗੁਣ ਦੀਦੀ।
ਬੈਗ ਫੜ ਲਓ।
ਅੱਗੇ ਆ ਗਿਫਟ ਵਿਖਾਉਣ। ਇਹ ਬੰਦੇ ਕਿੰਨੇ ਖੁਸ਼ ਹੋਏ ਆ ਗਿਫਟ ਆਉਣ
ਕਾਕਾ ਸੌਂ ਗਿਆ।
ਬਸ ਦੋ ਤਿੰਨ ਬੰਦਿਆਂ ਵਾਸਤੇ ਆਏ, ਸ- ਸਾਰੇ ਨਾ ਮੂੰਹ ਸਵਾਰੋ।
ਲੱਗੇ।
ਲੈ ਮੈਂ
ਨਹੀਂ, ਇੱਕ ਬੰਦੇ ਵਾਸਤੇ ਨਹੀਂ ਆਏ।
ਇੱਕ ਬੰਦੇ ਦੇ ਵਾਸਤੇ,
ਮੈਂ ਉੱਠ ਜਾਵਾਂ ਫਿਰ?
ਨਹੀਂ ਨਹੀਂ,
ਹਰ ਗੁਣ ਵਾਸਤੇ ਨਹੀਂ ਆਇਆ।
ਨਹੀਂ ਨਹੀਂ, ਸੱਚ ਦੋ ਬੰਦਿਆਂ ਵਾਸਤੇ ਹੈ ਨਹੀਂ ਗਿਫਟ,
ਰੁਕਣਾ ਵੇ।
ਆ ਦੋਵਾਂ ਵਾਸਤੇ, ਦੋਵਾਂ ਵਾਸਤੇ ਨਹੀਂ ਆਏ, ਸਹੀ ਗੱਲ।
ਤਿੰਨ ਬੰਦਿਆਂ ਦੇ।
ਚੱਲ ਆ ਇੱਧਰ ਆ, ਆ ਇੱਧਰ
ਹਰ ਗੁਣ ਦਾ ਹੋਣਾ ਵਾ।
ਹਰਗੁਣ ਚੱਲ ਬੈਠੋ।
ਇੱਧਰ ਆ ਆ ਆ ਆ ਤੁਹਾਨੂੰ ਗਿਫਟ, ਇੱਧਰ ਬੈਠੋ।
ਬਹਿ ਜਾ।
ਆਈਏ।
ਕੀ ਹੋਇਆ ਵਾ?
ਉਹ ਸਿੱਟੂ ਆਇਆ।
ਕਿਹਦਾ ਤੇ ਕਿਹਦਾ ਨਹੀਂ?
ਆ ਸਿੰਮੀ ਤੁਹਾਡਾ ਸ਼ੋਰ
ਮੇਰਾ
ਇਹ ਕੀ ਆ?
ਸ਼ੋਲ ਸ਼ੋਲ
ਸ਼ੋਰ।
ਮੈਂ ਕਹਿੰਦੀ
ਆਹ ਕਿਹਦਾ ਹੋਊਗਾ? ਚੱਲ ਬੁੱਝੋ, ਹਰਗੁਣ ਦਾ ਕਿ ਸੰਦੀਪ ਦਾ? ਅੱਜ ਵੇਖ
ਮੇਰਾ ਲੱਗਦਾ।
ਫਿਰ ਵੀ ਸੌ ਦਾ ਨਹੀਂ ਆ।
ਭੈਣ ਨੇ ਕਿਸੇ ਨੇ ਭੇਜਿਆ।
ਓਏ ਓਏ ਆਏ ਓਏ ਬਿੱਟੂ ਆਇਆ।
ਤੇ ਆਹ ਕਿਹਦਾ ਵਾ? ਆਹ ਕਿਹਦਾ ਹੋਇਆ? ਹਰਗੁਣ ਦਾ।
ਓਲੇ ਕਿੱਦਾਂ ਪਾਣਾ ਹੁਣ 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 ਤੇ ਕਿੱਦਾਂ ਪਾਉਣਾ ਬੰਦਾ ਮੈਂ ਵੀ ਕਰਦਾ ਬਈ।
ਬੈਗ ਉਹ ਸਕੂਲ ਬੈਗ ਆ ਗਏ ਹਰਗੁਣ ਦਾ ਹੀ।
ਉਹ ਲੈ ਕੀ ਆਈ ਬਾਤ ਹੈ ਹਰਗੁਣ ਆਵੇ ਤੇਰੇ
ਅੱਛਾ,
ਏਦਾਂ
ਵਾਸਤੇ ਕਿੰਨਾ ਪਿਆਰਾ।
ਸਕੂਲ ਬੈਗ ਹੀ ਹੈ ਨਾ?
ਏਦਾਂ ਜਿੱਪ
ਹਾਂ।
ਆਏ ਓਏ ਮੇਰੇ ਪੁੱਤ ਵਾਸਤੇ ਕਿੰਨਾ ਪਿਆਰਾ ਬੈਗ ਆ ਗਿਆ।
ਬੰਦ ਹੋਣੀ।
ਆਏ ਓਏ ਉਹ ਮੇਰਾ ਕੱਲ ਕੱਲ ਵਾਲੇ ਛੇਤੀ ਜਾ ਕੇ ਛੇਤੀ ਜਾ ਕੇ ਕੱਲ
ਓਏ ਹਰ ਚਲੋ ਸਵੇਰੇ ਸਕੂਲ।
ਮੈਂ ਵੇਖ ਲੈਣ
ਮੇਰਾ ਵਾ ਕਹਿੰਦੀ, ਕਹਿੰਦੀ ਮੇਰਾ ਵਾ।
ਕੱਲ ਮੇਰਾ ਦੇ ਦੋ
ਤੇ ਬੰਦ ਹੋਣਾ ਸਾਰਾ, ਇਦਾਂ ਬੰਦ ਕਰਕੇ ਇਹਨਾਂ ਨੂੰ ਕਰ
ਬੈਗ ਸੋਹਣਾ ਏਦਾਂ ਹੀ ਬੰਦ ਹੋਣਾ ਨਹੀਂ ਤੇ ਵੇਖ ਲਿਓ।
ਆਹੋ, ਏਦਾਂ ਹੀ ਆ।
ਬਹੁਤ ਸੋਹਣਾ ਹੈ। ਆ ਵੇਲਾ ਆ ਆ ਚੀਜ਼ਾਂ ਆ, ਇਹ ਚੀਜ਼ਾਂ ਮਤਲਬ ਬਾਹਰ ਦੀਆਂ ਮਤਲਬ ਪਤਾ ਲੱਗਦਾ ਵੀ ਇਹ ਚੀਜ਼ ਬਾਹਰੋਂ ਆਈ ਹੈ ਹਨਾ।
ਨਾਲੇ ਇਹ ਵੇਲੇ ਹੈ ਵੀ ਹਾਰਟ ਜਿਹਾ ਵਾ।
ਲੁੱਕ ਬਹੁਤ ਆਏ ਹੋਏ ਆਏ ਕਿੰਨਾ
ਉਹ ਸੋਹਣਾ ਸੋਹਣਾ ਸੋਹਣਾ
ਚੱਲ ਇਹ
ਸੋਹਣਾ ਵੇਖੋ।
ਕਿੰਨਾ ਆ ਇਹ ਹਰਗੁਣ ਦਾ ਬੈਗ
ਹਰਗੁਣ ਦਾ ਬੈਗ।
ਮੈਨੂੰ ਵੀ ਸੂਟ
ਇਹ ਬੜੀ ਸੋਹਣੀ ਆ ਵੇ, ਚੁੰਨੀ ਬੜੀ ਸੋਹਣੀ, ਹੌਲੀ ਜਿਹੀ ਲੱਗਾ ਵੇ।
ਹੈਂ? ਇਹਦੀ ਇਹਦੀ ਸੂਟ ਆ।
ਸਮੂਥ
ਅੱਛਾ ਅੱਛਾ ਅੱਛਾ।
ਉਹ ਸੋਹਣਾ ਕਾਕੇ ਦਾ ਬੈਗ।
ਕਲਰ ਵੀ ਵਧੀਆ ਭੇਜਿਆ ਉਹਨਾਂ ਨੇ। ਤੁਹਾਡਾ ਕਿਹੜਾ ਕਲਰ ਹੈ?
ਪਾ ਕੇ ਤੁਰੀ ਫਿਰ।
ਮੈਂ ਮੈਂ ਉਹ ਲਿਆ ਸਕਾਈ ਬਲੂ ਆ ਤੇ ਮੈਂ ਫਿਰ ਮੈਂ ਕਿਹਾ ਸੰਦੀਪ ਨੂੰ ਦੇ ਦੇਣੀ, ਇਹ ਕਲਰ
ਆ ਸਕਾਈ ਬਲੂ ਜਾਂ ਇਦਾਂ ਦਾ ਸੇਮ ਇਦਾਂ ਹੀ ਵੀਡੀਓ 'ਚ ਵੇਖਿਆ ਹੋਣਾ ਮਾੜਾ ਜਿਹਾ ਤੁਸੀਂ।
ਆ ਹੈਗਾ ਨਹੀਂ, ਮੇਰੇ ਕੋਲ ਨਹੀਂ ਹੈਗਾ।
ਮੇਰੇ ਕੋਲ ਹੈਗਾ, ਮੈਂ ਰੱਖੜੀ ਤੇ ਪਾਇਆ ਸੀ ਨਾ।
ਹਾਂ,
ਆ ਸਕਾਈ ਬਲੂ ਤੇ ਇਹਦੇ ਕੋਲ ਹੈਗਾ ਆ।
ਆਹੋ ਆਹੋ, ਉਹ ਮੇਰੇ ਕੋਲ ਨਹੀਂ ਹੈਗਾ ਕਲਰ।
ਸਹੀ ਆ।
ਸੋਹਣਾ ਉਹ
ਬਾਕੀ ਕੋਈ ਆ ਵੀ ਕਿਸੇ ਨੇ ਚਾਅ ਨਾਲ ਭੇਜਿਆ ਤੇ ਹਨਾ, ਸਾਰੇ ਸੋਹਣੇ ਹੁੰਦੇ ਕਿ ਨਹੀਂ ਯਾਰ?
ਬਿਲਕੁਲ ਬਿਲਕੁਲ ਸਹੀ ਗੱਲ।
ਚੁੰਨੀ ਬਹੁਤ ਸੋਹਣੀ।
ਚੁੰਨੀ ਮੈਨੂੰ ਬੜੀ ਪਸੰਦ ਆਈ।
ਤੁਹਾਡੀ ਵੀ ਇਦਾਂ ਦੀ ਹੈਗੀ ਚੁੰਨੀ?
ਕੀ ਚੁੰਨੀ ਵੇਖੋ ਹੈ।
ਨਹੀਂ ਤਾਂ ਸਹੀ ਗੱਲ ਹੀ, ਹੁਣ ਤਾਂ ਮੈਨੂੰ ਵੀ ਜਿਹੜਾ ਕੱਪੜਿਆਂ ਦਾ ਪੱਲਾ ਔਰਗੈਂਜਾ ਦੇ ਦੁਪੱਟੇ ਕਿੱਥੇ ਲਏ ਜਾਂਦੇ ਉੱਤੇ ਸਿਰ ਤੇ, ਉਹਦੇ ਤਿਲਕ ਤਿਲਕ ਜਾਂਦੇ ਆ। ਆ ਚੁੰਨੀ ਸਹੀ ਹੈ ਵੈਸੇ ਹਨਾ।
ਇਹ ਸਹੀ ਚੁੰਨੀ
ਬਹੁਤ
ਕੰਟਰਾਸਟ ਕੀਤਾ ਨਾ ਡਾਰਕ।
ਕਹਿੰਦੀ ਬਾਲੂ
ਭੈਣਾ ਮੇਰਾ ਮਾੜਾ ਦੱਸ।
ਨਹੀਂ ਸੋਹਣਾ।
ਸਭ ਤੋਂ ਸੋਹਣਾ ਤੇ ਹਰਗੁਣ ਦਾ,
ਨਹੀਂ, ਆ ਆ ਜਿਹੜਾ ਬਹੁਤ ਵਧੀਆ ਨਾ ਮਤਲਬ ਜਿਹੜਾ ਘਰ ਘਰ ਨਹੀਂ ਪਾ ਸਕਦਾ ਜਿਹੜਾ ਉਹ ਤਾਂ ਬਹੁਤਾ ਭਾਰਾ ਵਾ ਤੇ ਘਰ ਵੀ ਪਾ ਸਕਦੀ ਹੈ, ਲੱਸੀ ਲੈ ਲਾ ਹੋਵੇ।
ਸਭ ਤੋਂ ਸੋਹਣਾ ਹਰਗੁਣ ਦਾ ਬੈਗ। ਸਕੂਲ ਦੀ ਤਿਆਰੀ। ਹਰਗੁਣ ਸਵੇਰੇ ਸਕੂਲ ਚੱਲ ਹੈ ਉਹ ਮੈਂ ਫਿਰ ਘਰੇ ਲਾ ਲਾਵਾਂ ਘਰੇ।
ਆ ਆ ਦਾਦੀ ਦਾ ਵੀ ਸੌ ਸੋਹਣਾ।
ਹੁਣੇ ਲਾ,
ਮੈਂ
ਮੀਂਹ ਚ ਜਾਓ।
ਨਹੀਂ ਮੰਮੀ ਪਤਾ ਕੀ ਕਹਿੰਦੇ? ਮੰਮੀ ਕਹਿੰਦੀ ਜਿਹੜਾ ਤੂੰ ਲੈ ਕੇ ਦਿੱਤਾ ਨਾ, ਕਹਿੰਦੀ ਮੈਂ ਉਹ ਘਰੇ ਲਾ ਲੈਣਾ ਤੇ ਆਹ ਮੈਂ ਕਹਿੰਦੀ ਆਉਣ ਜਾਣ ਨੂੰ ਰੱਖ ਲੈਣਾ ਵਾ। ਏਦਾਂ ਕਹਿੰਦੇ।
ਤੇਰਾ ਜਿਨ੍ਹਾਂ ਨੇ ਭੇਜੇ।
ਚੱਲ।
ਧੰਨਵਾਦ ਜੀ, thank you ਜਿਨ੍ਹਾਂ ਨੇ ਮੇਰੀ ਗੁੜੀਆ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਇਹ
ਤਿੰਨ ਹਜ਼ਾਰ ਕਿੰਨੇ ਮਤਲਬ ਕਿੰਨੀਆਂ ਪਲੇਟਾਂ?
ਪਲੇਟਾਂ ਟਰੇ ਟਰੂ ਨਹੀਂ ਹੈਗੀ ਨਾ, ਡੂੰਘੇ ਆ।
ਬੜੇ ਪਿਆਰੇ ਪਿਆਰੇ ਜਿਹੜੇ ਗਿਫਟ ਭੇਜੇ ਆ। ਤੇ ਸਾਡੇ ਗਿਫਟ ਕੋਈ ਚੱਕਰ ਨਹੀਂ, ਵਿੱਚ ਹੀ ਆ ਗਏ।
ਕੱਲੀਆਂ
ਮੇਰੀ ਧੀ ਨੂੰ ਮਿਲ ਗਿਆ ਭਾਈ, ਸਾਨੂੰ ਮਿਲ ਗਿਆ, ਇੱਕੋ ਗੱਲ ਹੈ ਹਨਾ ਵੀ ਹਰਗੁਣ।
ਪਲੇਟਾਂ ਤੇ ਦੂਜਾ ਕੌਲੀਆਂ ਤੇ ਛੋਟੇ ਛੋਟੇ ਡੂੰਘੇ ਪਰ ਉਹਨਾਂ ਦਾ ਢੱਕਣ ਨਹੀਂ ਹੈਗੇ।
ਮੇਰੀ ਮੰਮੀ ਨੇ ਸਿਆਲ ਵਾਸਤੇ ਪ੍ਰਬੰਧ ਕੀਤਾ ਬੜੀ ਮਿਹਨਤ।
ਅਵੇ ਮੇ- ਮੇਰੀ ਕੁੜੀ ਪੂਰੀ ਖੁਸ਼ ਕਿ ਨਹੀਂ ਬਾਲੂ
ਉਹ ਵਾਈਟ।
ਚੀਜ਼ ਕਹਿਣ ਡਿਆ ਵਾਂ ਮੈਂ ਕਿਹਾ ਐਰਕਾ ਜਦੋਂ ਕਿਤੇ ਜਾਣਾ ਵਾ ਨਾ ਤੇ ਆਹ ਸੂਟ ਪਾ ਕੇ ਨਾ ਤੂੰ ਸਰੀਰ ਤੋਂ ਆਹ ਬੈਗ ਪਾ ਲੈਣਾ ਵਾ।
ਆਹੋ, ਸੇਮ ਮੈਚ ਹੋ ਗਿਆ।
ਉਹ ਸੇਮ ਹੋਏ ਨਾ ਨਾ ਮੈਂ ਤਾਂ ਹੀ ਕਹਿਣਾ ਮੈਂ ਮੈਚਿੰਗ ਨਾਲ ਭੇਜਿਆ ਉਹਨਾਂ ਨੇ।
ਚੱਲ ਆ ਐਰ ਕੀ ਟੂਰ ਤੇ ਆਹੀ ਬੈਗ ਚੱਲੇ।
ਆਹ ਸਹੀ ਆ, ਬੈਗ ਬਹੁਤ ਪਿਆਰਾ ਆ ਗਿਆ ਹਨਾ।
ਇਹ ਚ ਸਾਰਾ ਸਮਾਨ ਹਰਗੁਣ ਦਾ ਆ ਜਾਣਾ ਜੇ
ਉਹਦੇ ਵਾਸਤੇ ਗੱਡੀ ਜੀ ਭੇਜੀ ਹੋਈ ਛੋਟੀ ਜੀ ਇੱਕ ਉਹ।
ਉਹਦੇ ਉਹਦੇ ਵਾਸਤੇ ਸਾਨੂੰ
ਅਜੇ ਉਹ ਛੋਟਾ ਜਿਹਾ ਵਾ, ਅਜੇ ਤੇ ਉਹ ਛੋਟਾ ਜਿਹਾ ਤੇ ਉਹ ਤੇ
ਆਹ
ਇਹਦੇ ਵਾਸਤੇ ਸਾਨੂੰ ਗੱਡੀ
ਇੱਥੇ ਹੀ ਬੜਾ ਮਾਲ ਪੈ ਜਾਣਾ ਉਹ
ਹਾਂ,
ਭੇਜੀ ਆ।
ਜਿਹੜੇ ਛੋਟਾ ਜਿਹਾ।
ਹਰ ਫਤਿਹ ਮੈਂ ਗੱਡੀ ਭੇਜੀ, ਮੈਂ ਉਹ ਸਾਰਦਾ ਹੋ ਜਾਣਾ ਹਰਗੁਣ ਦਾ ਫੇਰ ਬਹਿਣ ਜੋਗਾ ਹੋ ਜਾਣਾ।
ਉਹ ਬੈਟਰੀ ਵਾਲੀ ਆ, ਇਦਾਂ ਕਰਕੇ ਪਤਾ ਨੀ ਕਿੱਦਾਂ।
ਬੜੀ ਸੋਹਣੀ।
ਅੱਛਾ ਵਿੱਚ ਵਿੱਚ ਬਹਿ ਜਾਂਦਾ ਉਹਦੇ ਵਿੱਚ ਵਿੱਚ ਗੱਡੀ
ਨਹੀਂ ਨਹੀਂ।
ਨਹੀਂ ਬੈ ਨਹੀਂ ਨਹੀਂ।
ਦੇ।
ਅਜੇ ਨਹੀਂ ਬੈਠਾ ਜਾਣਾ ਸਾਲ ਕੁ ਤੱਕ।
ਉਹ ਬੈਗ ਕਿੱਥੇ ਜਾਂਦਾ?
ਕਹਿੰਦੇ ਆਪ ਬਹਿਣ ਜੋਗਾ ਹੋ।
ਨਹੀਂ, ਗੱਡੀ ਨਹੀਂ, ਉਹ ਨਿੱਕਾ ਜਿਹਾ ਜਾਂ ਸਕੂਟਰ ਜਿਹਾ ਛੋਟਾ ਜਿਹਾ, ਜਿਵੇਂ ਉਹ ਉੱਤੇ ਬਹਿਣ ਵਾਲਾ, ਜਿਵੇਂ ਹਰਗੁਣ ਹੋਵੇ, ਉਹ ਇਦਾਂ ਕਰ।
ਅੱਛਾ।
ਨਹੀਂ ਨਹੀਂ, ਬੱਚਾ ਬੈਠ ਸਕਦਾ ਸਕੂਟਰ ਤੇ, ਮੇਰਾ ਮਤਲਬ ਇਹ ਕਹਿਣ ਦਾ।
ਆਹੋ ਆਹੋ, ਬਹਿਣ ਵਾਲੀ ਹੈ।
ਅੱਛਾ ਅੱਛਾ, ਆਹੋ, ਤੇ ਉਹੀ ਚੀਜ਼ ਮੈਂ ਕਹਿਣਾ ਵੀ ਜਦੋਂ ਇਹ ਮਤਲਬ ਥੋੜਾ ਬਹਿਣ ਲੱਗ ਪਿਆ ਨਾ, ਮਤਲਬ ਮੰਜੇ ਉੱਤੇ, ਫਿਰ ਉੱਤੇ ਬਹਿ ਸਕਦਾ ਹੈ।
ਹਾਂ, ਬਿਲਕੁਲ ਬਿਲਕੁਲ।
ਟਾਇਰ ਲਿਆਂਦੇ ਬੜੇ ਵਧੀਆ ਉਹਨੂੰ, ਗੱਡੀ ਬੜੀ ਪਿਆਰੀ ਇਹਨੇ ਤੇ ਸਟਾਰਟਿੰਗ ਤੋਂ ਚੱਲ।
ਆਹ ਵੇਲਾ, ਆਹ ਵੇਖੋ, ਬਾਹਰ ਦੀ ਚੀਜ਼ ਦਾ ਆ ਆਹ ਮੁੱਲ ਹੁੰਦਾ। ਆਹ ਵੇਖੋ, ਮਤਲਬ ਪਿੱਛੋਂ ਮਤਲਬ ਆਪਣਾ ਕਾਰ ਆਉਂਦੀ ਆ, ਆਹ ਚੀਜ਼ ਲਿਸ਼ਕੂਗੀ ਮੰਮੀ। ਆਹ ਵੇਖੋ, ਆ ਬੈਗ ਪਾਇਆ ਹੈ, ਲਿਸ਼ਕੂਗਾ।
ਹੂੰ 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 ਨਾ, ਬਿਲਕੁਲ ਬਿਲਕੁਲ।
ਆਹ ਵੇਖਿਓ, ਇਹ- ਆ- ਆ- ਇਹਦੇ ਉੱਤੇ ਇਹਦੇ ਉੱਤੇ ਰੋਸ਼ਨੀ ਮਾਰੋ, ਇਹਦੇ ਉੱਤੇ ਵੇਖੋ, ਟਾਰਚ ਮਾਰੋ ਤੇ ਇਹ ਜਗੂਗਾ ਵੀ ਆਪਣੇ ਆਪ। ਆਹ ਚੀਜ਼ਾਂ ਜਗਣੀਆਂ ਨੇ ਆੜੀਆਂ, ਇਹ ਆੜੀਆਂ ਚੀਜ਼ਾਂ ਮੰਮੀ ਜਗਣਗੀਆਂ, ਆੜੀਆਂ ਜਗਦੀਆਂ, ਸੱਚੀ ਗੱਲ ਆ।
ਆ ਜਗਦੀਆਂ ਜਗਦੀਆਂ।
ਇਹ ਚੀਜ਼ ਫ- ਫਰਕ ਹੁੰਦਾ ਕਿ ਕੁਆਲਿਟੀ ਦਾ।
ਵੈਸੇ ਨਾ ਚੇਅਰ ਲਿਆਉਣੀਆਂ ਚਾਹੀਦੀਆਂ ਚੇਪੀਆਂ ਦੀਆਂ, ਜੇ ਬੰਦਾ ਹਨੇਰੇ ਤੁਰਿਆ ਜਾਵੇ ਸਾਈਡ ਤੇ।
ਹਰਗੁਣ ਦਾ ਬੈਗ ਮੈਨੂੰ ਵੀ ਬੜਾ ਪਸੰਦ ਆ।
ਦੇਖੋ, ਟਾਈਮ ਹੋ ਗਿਆ ਨੌ ਵਜੇ ਦਾ।
ਬੋਤਲ ਆਵੇ
ਚਲੋ ਵੀ ਚੱਲੀਏ ਹੁਣ।
ਬੋਤਲ ਤੇ ਇੱਥੇ ਰੱਖੀ ਸੀ ਮੈਂ ਹੈਗੀ।
ਕਰ
ਲੈ, ਸਾਹਮਣੇ ਬੋਤਲ ਪਈ ਤੇ ਕਹਿੰਦੇ ਬੋਤਲ ਕਿੱਥੇ ਆ? ਜਾਓ, ਤੁਹਾਨੂੰ ਹਨੇਰਾ ਹੋ ਗਿਆ, ਲੈ ਅੱਖਾਂ ਗਾੜੀ ਲੱਗਦੀ ਗੱਲ ਉਦਾਂ ਹੀ।
ਆ ਕਿੱਡਾ ਵੇ ਡੱਬਾ ਤੋਂ ਡਿਆ ਵਿੱਚ ਇਹ ਆਉਣਾ ਇਹਦੇ ਵਿੱਚ ਡੱਬਾ, ਬੈਗ ਪਾੜ ਲੈਣਾ। ਹਰਗੁਣ, ਠੀਕ ਆ ਫਿਰ, ਆ ਚੱਲੀਏ। ਹਰਗੁਣ, ਜਾਣਾ? ਹਰਗੁਣ, ਜਾਣਾ? ਨਹੀਂ ਜਾਣਾ?
ਲੈ ਵੀ ਮੀਂਹ ਵੀ ਹਟ ਗਿਆ ਸ਼ੇਰਾ।
ਧਿਆਨ ਨਾਲ, ਧਿਆਨ ਧਿਆਨ ਨਾਲ, ਡਿੱਗ ਨਾ ਪਈ।
ਚੁੱਭਣ ਦੇ ਮੈਨੂੰ, ਮੈਂ ਚੁੱਭਣ ਮੈਂ ਮੰਮੀ ਨਾਲ।
ਚਲੋ ਫਿਰ, ਬਾਏ ਬਾਏ ਫਿਰ, ਬਾਏ ਬਾਏ। ਆਹ ਹੈਂਡਲ ਵਧੀਆ ਨਾ ਸਟੀਲ ਦਾ।
ਆ ਆ ਵੇਲਾ, ਇਦਾਂ ਦਾ ਲੱਗਣਾ ਤੁਹਾਡੇ ਆ।
ਆਹੋ ਆਹੋ, ਇਹ ਚੀਜ਼
ਆਹ ਚੀਜ਼ ਇਦਾਂ ਪੰਜਾਬ ਜਿਹੜਾ ਤੇ ਕਹਿੰਦੇ ਨਾ ਨਕਸ਼ਾ ਬਣ ਕੇ ਲੱਗਿਆ ਇਹ।
ਇਹ ਚ ਬਣਦਾ ਕਿੱਥੇ ਹੈ? ਇੱਥੇ ਬਟਾਲੇ ਚ ਕੋਈ?
ਇਹ ਪਤਾ ਨਹੀਂ ਉਹ ਯਾਰ ਕਿੱਥੇ ਬਣਦਾ, ਇਹਦਾ ਮੈਨੂੰ ਆਪ ਨੂੰ ਨਹੀਂ ਪਤਾ। ਘਰੇ ਬਣਾ ਦਈਏ, ਨਹੀਂ ਤੇ ਉਹਦੇ ਨਾਲ ਚੌਸੇ ਨਾਲ।
ਇਹ ਕਿੱਥੇ ਗੱਲ ਬਣਨੀ ਹੈ? ਇਹ ਹੈ ਤੇ ਪੱਤੀ ਜੀ, ਇਹਨੂੰ ਮੈਂ ਲੈਮੀਨੇਸ਼ਨ ਜਿਹਾ ਕਰਾ ਛੱਡੇ ਤੇਰੀ ਗੱਲ ਫਿਰ।
ਪੱਤਰੀ ਨਹੀਂ ਹੈ, ਲੈਮੀਨੇਸ਼ਨ ਕਰਾ ਛੜੇ ਹੋਰ ਕੀ।
ਆਹ ਗੋਲ ਨਹੀਂ ਲਾਉਣਾ ਉਦਾਂ ਦਾ।
ਉਹ ਤਾਂ ਕੱਚ ਦੇ ਦਰਵਾਜ਼ੇ।
ਉਦਾਂ ਦਾ ਗੋਲ ਉਹਨੂੰ ਲਵਾ ਲਿਆ ਦੂਜੇ ਦਰਵਾਜ਼ੇ ਨੂੰ
ਠੀਕ ਆ, ਉਹ ਲੱਗ ਗਿਆ ਵਾ।
ਨਹੀਂ ਨਹੀਂ, ਚੌਰਸ ਜਿਹਾ ਆ ਆ ਨਹੀਂ ਸਹੀ ਆ ਗਿਆ।
ਉਦਾਂ ਦਾ ਉਦਾਂ ਗੋਲ ਮੈਂ ਕਹਿੰਨੀ। ਇਹ ਗੇਟ ਨੂੰ
ਇੱਕ ਦਰਵਾਜ਼ਾ ਚਾੜਦਾ ਪਾ ਆਪਾਂ ਇੱਕ ਅੱਜ ਅੰਦਰ ਇੱਕ ਅ, ਜਾਂ ਦੂਜੇ ਕਮਰੇ ਦਰਵਾਜ਼ਾ ਲਾਤਾ ਹੈ, ਵੇਖੇ?
ਅੱਛਾ, ਮਤਲਬ ਮੋਟਾ ਦਰਵਾਜ਼ਾ।
ਆਹੋ, ਦਰਵਾਜ਼ਾ ਚਾੜਤਾ ਕਰਾਤੀ।
ਕਿਹੜੇ ਕਿਹੜੇ?
ਤਾਂਬੇ ਰੰਗ।
ਉਹ ਨਹੀਂ ਨਹੀਂ, ਕਿਹੜੇ ਕਮਰੇ ਨੂੰ ਜਿੱਥੇ ਰਹਿਣ ਦੇ ਉਹ ਕਮਰੇ ਦੂਜੇ ਉਰਲੇ ਚ?
ਮੈਂ ਦੂਜੇ ਚ ਲਾਇਆ ਜੇ, ਉਹਨੂੰ ਵੀ ਲਾ ਦੇਣਾ।
ਬਸ ਸਹੀ ਹੈ ਵੀ।
ਚਲੋ ਠੀਕ ਆ ਫਿਰ, ਚੰਗਾ ਜੀ, ਸਤਿ ਸ੍ਰੀ ਅਕਾਲ। ਚੰਗਾ ਸੰਦੀਪ, ਠੀਕ ਆ। ਚਲੋ ਠੀਕ ਆ ਭਰਾ, ਚੱਲੀਏ, ਮੀਂਹ ਹੋ ਗਿਆ ਬੰਦ। Bye bye Hargun, bye bye. ਕਿੱਥੇ ਹਰਗੁਣ? ਅੰਦਰ ਹੀ ਆ ਗਈ ਦੌੜ ਕੇ ਹਰਗੁਣ।
ਹਰਗੁਣ ਆ ਜਾ।
ਆ ਕਾਕੇ ਨੂੰ ਕਰ
ਤੂੰ ਤੌਲੀਆ ਲਿਆ। ਚਲੋ ਵੀ ਚਲੋ, ਗੱਡੀ ਬਹੁਤੀ ਅੰਦਰ ਕਰਕੇ ਲਾਤੀ ਸੀ ਵੈਸੇ, ਚਲੋ ਕੋਈ ਗੱਲ ਨਹੀਂ। ਚੱਲ ਵੀ ਚੱਲੇ ਆਪਾਂ ਹੁਣ ਘਰ। ਠੀਕ ਆ ਫਿਰ, ਟਾਈਮ ਹੋ ਗਿਆ, ਵੇਖੋ ਨੌ ਵੱਜ ਚੁੱਕੇ। ਹਾਂਜੀ, ਅਸੀਂ ਛੱਤਾਂ ਚੜਾਓ। ਇਹ 'ਚ ਵੀ ਲੱਭਣ ਡਿਆ ਕੁਛ। ਹਾਂਜੀ, ਝੋਲਾ ਲੈਂਦਾ ਆਪਣਾ ਬੈਗ ਤੇ ਉਹ ਡੱਬਾ ਪਾ ਲਿਆ ਵਿੱਚ।
ਹੂੰ।
ਹਾਂ ਨਹੀਂ, ਮੈਂ ਵੀ ਜਾਣਾ ਹੈ।
ਚਲੋ
ਸੱਤ ਵਜੇ ਜਾਣਾ
ਲੈ ਆਓ ਇਹਨੂੰ ਵੀ।
ਤੂੰ ਵੀ ਜਾਣਾ।
ਅਸੀਂ ਥੋੜੀ ਜਾਣਾ।
ਡੈਡੀ ਤੇ ਕਹਿੰਦਾ ਕਾਕੇ ਨੂੰ ਨੀ ਫੜਾਉਣਾ।
ਹਰ ਫਤਿਹ ਸੁੱਤਾ।
ਆ ਕੀ ਕਹਿੰਦੀ? ਕਹਿੰਦੀ ਮੈਂ ਵੀ ਜਾਣਾ।
ਹਰਗੁਣ ਤੂੰ ਵੀ ਜਾਣਾ? ਆ ਚੱਲੀਏ।
ਚੰਗਾ ਕਿ ਚੰਗਾ ਜੀ, ਚੰਗਾ।
ਹਾਂ ਠੀਕ ਜੀ ਮੰਮੀ। ਚਲੋ ਠੀਕ ਜੀ।
ਚੰਗਾ ਹਾਂ।
ਆ ਕਹਿੰਦੀ ਮੈਂ ਵੀ ਜਾਣਾ।
ਓਕੇ ਜੀ।
ਨਹੀਂ ਬਾਊ।
ਧਿਆਨ ਧਿਆਨ। ਚੱਲ ਠੀਕ ਹੈ ਦੀਪੂ।
ਚਲੋ ਠੀਕ ਆ ਭਾਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਹਾਂ
ਬਾਏ।
ਠੀਕ ਹੈ, ਚਲੋ ਵੀ ਚੱਲੀਏ ਮੁੰਡਿਆ। ਓਕੇ ਜੀ, ਚਲੋ ਵੀ ਚੱਲੀਏ। ਪਹੁੰਚ ਚੁੱਕੇ ਅਸੀਂ ਘਰ ਤੇ ਗਿਫਟ ਉਹਨਾਂ ਦੇਣ ਵਾਲੇ ਸੀ, ਆਪਾਂ ਦੇ ਆਏ ਆ। ਤੇ ਬਾਰਿਸ਼ ਅਜੇ ਤੱਕ ਆਉਣ ਡਈ ਆ, ਬਾਰਿਸ਼ ਬੰਦ ਨਹੀਂ,
ਬਾਰਿਸ਼ ਆਵੇ ਸਵੇਰ ਦੀ ਆਉਂਦੀ ਪਈ ਬਾਰਿਸ਼।
ਸਵੇਰ ਦੀ ਬਹੁਤ ਆਉਣ ਡਈ ਬਾਰਿਸ਼। ਚਲੋ ਇੱਦਾਂ ਹੀ। ਬਾਕੀ ਇਹ ਕਈਆਂ ਵੀਰਾਂ ਦੇ ਘਰ ਵੀ ਵੈਸੇ ਜਿਹੜੇ ਆ ਨਾ ਮਕਾਨ ਕੱਚੇ, ਉਹਨਾਂ ਵਾਸਤੇ ਬਹੁਤ ਔਖਾ ਵਾ। ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਤਰੱਕੀਆਂ ਬਖਸ਼ੇ, ਜੀਂਦੇ ਵਸਦੇ ਰਹਿਣ ਸਭ। ਚਲੋ ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡਾ ਫੇਸਬੁੱਕ ਤੇ ਸਨੈਪਚੈਟ ਸਾਨੂੰ ਜ਼ਰੂਰ ਐਡ ਕਰੋ। ਬਾਏ, ਗੁੱਡ ਨਾਈਟ, ਰੱਬ ਰਾਖਾ।